ਠੀਕ ਆ, ਓਕੇ।
ਹਾਂਜੀ।
ਜੇ ਹੋਰ ਅੱਗੇ ਨੂੰ ਕਰਨੀ ਸੀਟ, ਹੋਰ ਅੱਗੇ ਨੂੰ ਕਰ ਲਓ ਸੀਟ ਆਪਣੀ, ਜੇ ਨਹੀਂ ਕਲੱਚ ਪ੍ਰੋਪਰ।
ਇੱਧਰਲਾ ਸ਼ੀਸ਼ਾ ਬਸ ਇੰਨਾ ਥੋੜਾ ਜਿਹਾ ਸਾਈਡ ਤੋਂ ਦਿਖਣਾ ਹੁੰਦਾ, ਜਿੰਨਾ ਕੁ ਦਿਖ ਰਿਹਾ।
ਹੂੰ ਜਿੱਦਾਂ ਹੁਣ ਇੱਧਰੋਂ ਆਪਾਂ ਨੂੰ ਗੱਡੀ ਦੀ ਨੁੱਕਰ ਦਿਸਣੀ ਚਾਹੀਦੀ ਆ, ਠੀਕ ਨਹੀਂ? ਬਾਕੀ ਉੱਧਰੋਂ ਆਪਾਂ ਨੂੰ ਯਾਨੀ ਕਿ ਇਹ ਵੀ ਦਿਸਣਾ ਚਾਹੀਦਾ ਕੋਈ ਬੰਦਾ ਆਉਂਦਾ ਆ, ਹਨਾ, ਉਹ ਵੀ ਸਾਈਡ ਦਿਸਣੀ ਚਾਹੀਦੀ ਆ।
ਹੂੰ ਹੂੰ।
ਦੀਦੀ ਇੱਧਰੋਂ ਸਾਈਡ ਤੋਂ ਤੁਹਾਨੂੰ
ਹਾਂ ਹਾਂ, ਆਹ ਦਿਖਣ ਡਿਆ ਮੈਨੂੰ।
ਥੋੜ੍ਹਾ ਜਿਹਾ ਬਾਹਰ ਨੂੰ ਕਰਾਂ, ਨਹੀਂ ਤਾਂ ਤਾਂ ਠੀਕ ਆ।
ਮੈਨੂੰ ਜਿੱਦਾਂ ਉਹ ਸੈਂਟਰ ਸੈਂਟਰ ਤੱਕ ਦਿਖਣ ਡਿਆ, ਜਿੱਦਾਂ ਸੈਂਟਰ ਗੱਡੀ ਖੜੀ ਆ ਉਹ।
ਹਾਂ ਸਹੀ ਆ, ਠੀਕ ਆ।
ਹਾਂ ਹਾਂ।
ਬਾਕੀ ਉੱਦਾਂ ਹੈ ਨਾ, ਯਾਨੀ ਕਿ ਜ਼ਿਆਦਾ ਹਿੱਸਾ ਜਿਹੜਾ ਹੁੰਦਾ ਹੈ ਨਾ ਗੱਡੀ ਦਾ ਨਹੀਂ ਦੱਸਣਾ ਚਾਹੀਦਾ।
ਤੇ ਇੱਧਰੋਂ ਇੱਧਰੋਂ ਸਹੀ ਆ। ਹੂੰ ਹੂੰ।
ਜਿਹੜੀ ਪਿਛਲੀ ਡਿੱਗੀ ਆ ਉਹ ਨੁੱਕਰ ਜਿਹੀ ਉਹਦੀ ਦੱਸਣੀ ਚਾਹੀਦੀ ਆ ਆਪਾਂ ਨੂੰ।
ਸਹੀ ਹੈ।
ਜ਼ਿਆਦਾ ਹਿੱਸਾ ਤਾਂ ਨਹੀਂ ਦਿਖਦਾ ਇੱਧਰੋਂ ਗੱਡੀ ਦਾ?
ਨਹੀਂ ਨਹੀਂ, ਠੀਕ ਆ।
ਠੀਕ ਹੈ, ਉਹ ਸ਼ੀਸ਼ਾ ਦੇਖ ਲਓ ਤੁਹਾਡਾ, ਠੀਕ ਹੈ।
ਹਾਂ, ਆ ਇੱਧਰ ਤਾਂ ਠੀਕ ਆ ਬਾਈ।
ਤੇ ਕਲੱਚ ਦੇਖੋ ਤਾਂ ਇੱਕ ਵਾਰੀ ਦਬਾ ਕੇ। ਹੂੰ ਹਾਂ, ਥੋੜ੍ਹੀ ਅੱਗੇ ਕਰਨੀ ਪੈਣੀ ਆ, ਇੱਕ ਹੱਥ ਇੱਥੇ ਰੱਖ ਲਈਦਾ ਹੁੰਦਾ।
ਥੋੜਾ ਅੱਗੇ ਕਰ ਲਵਾਂ।
ਹੁਣ ਦੇਖੋ ਦਬਾ ਕੇ, ਹੁਣ ਸਹੀ ਹੋਣਾ।
ਹੂੰ
ਜਦੋਂ ਵੀ ਹੈ ਨਾ ਤੁਸੀਂ ਕਲੱਚ ਦੱਬਣਾ ਆ, ਪੰਜੇ ਦੇ ਨਾਲ ਕਲੱਚ ਦੱਬਣਾ ਆ, ਜ਼ਿਆਦਾ ਅੱਗੇ ਨੂੰ ਪੈਰ ਨਹੀਂ ਲੈ ਕੇ ਜਾਣਾ, ਪੰਜੇ ਦੇ ਨਾਲ ਹੀ ਕਲੱਚ ਦੱਬਿਓ ਤੁਸੀਂ।
ਹੂੰ ਹੂੰ
ਬਾਕੀ ਕੱਲ੍ਹ ਤੁਹਾਨੂੰ ਮੈਂ ਸਮਝਾਇਆ ਸੀਗਾ, ਜਿਹੜਾ ਲੈਫਟ ਪੈਰ ਆ ਉਹ ਕਲੱਚ ਤੇ, ਰਾਈਟ ਪੈਰ ਆ ਉਹ ਬ੍ਰੇਕ ਤੇ ਤੇ ਐਕਸੀਲੇਟਰ ਤੇ, ਠੀਕ ਹੈ।
ਹੂੰ ਹੂੰ ਹੂੰ।
ਤੇ ਹੁਣ ਤੁਸੀਂ ਸੀਟ ਬੈਲਟ ਲਾਓ, ਉੱਧਰੋਂ ਬੱਕਲ ਖਿੱਚੋ, ਸੀਟ ਬੈਲਟ ਲਾਓ, ਖਿੱਚ ਲਓ ਹੋਰ। ਹੁਣ ਦੱਬ ਦਿਓ ਉਹਨੂੰ, ਠੀਕ ਹੈ। ਤੇ ਹੁਣ ਇੱਕ ਵਾਰੀ ਇੰਡੀਕੇਟਰ ਲਾ ਕੇ ਦੇਖੋ, ਜਿਹੜਾ ਤੁਹਾਨੂੰ ਮੈਂ ਦੱਸਿਆ ਸੀ, ਲੈਫਟ ਇੰਡੀਕੇਟਰ ਲਾ ਕੇ ਦੇਖੋ, ਠੀਕ ਹੈ, ਰਾਈਟ ਲਾ ਕੇ ਦੇਖੋ, ਠੀਕ ਹੈ।
ਲੈਫਟ ਹੋ ਗਿਆ।
ਬੰਦ ਕਰਦੇ ਹੁਣ ਇਹਨੂੰ। ਤੇ ਇੱਕ ਵਾਰੀ ਫੀਲ ਵੀ ਕਰ ਲਓ ਕਲੱਚ, ਬ੍ਰੇਕ, ਐਕਸੀਲੇਟਰ, ਕਿਉਂਕਿ ਫੀਲ ਹੁਣ ਕਰ ਲੈਣਾ ਆ, ਮੁੜ ਕੇ ਬਾਅਦ ਥੱਲੇ ਦੇਖਣ ਦੀ ਜ਼ਰੂਰਤ ਨਾ ਪਵੇ।
ਹੂੰ ਹੂੰ
ਕਿਉਂਕਿ ਜੇ ਆਪਾਂ ਥੱਲੇ ਦੇਖ ਕੇ ਕਲੱਚ ਦੱਬਾਂਗੇ ਜਾਂ ਬ੍ਰੇਕ ਲਾਵਾਂਗੇ ਜਾਂ ਐਕਸੀਲੇਟਰ ਦੱਬਾਂਗੇ, ਮੁੜ ਕੇ ਧਿਆਨ ਸਾਹਮਣੇ ਨਹੀਂ ਜਾਣਾ ਆਪਣਾ, ਠੀਕ ਨਹੀਂ?
ਹੂੰ ਹੂੰ ਹੂੰ।
ਗੱਡੀ ਮਾੜੀ ਜਿਹੀ ਘੁੰਮ ਗਈ, ਫਿਰ ਐਕਸੀਡੈਂਟ ਹੋ ਜਾਣਾ, ਕਿਉਂਕਿ ਆਪਣਾ ਧਿਆਨ ਥੱਲੇ ਹੋਣਾ, ਮੂਹਰੇ ਤਾਂ ਕੁਛ ਪਤਾ ਨਹੀਂ ਲੱਗਣਾ ਗੱਡੀ ਕਿੱਧਰ ਨੂੰ ਚੱਲ ਗਈ, ਠੀਕ ਹੈ।
ਸਹੀ ਹੈ।
ਇੱਕ ਵਾਰੀ ਫੀਲ ਕਰ ਲਓ ਕਿੱਥੇ ਕਲੱਚ ਆ, ਕਿੱਥੇ ਬ੍ਰੇਕ ਆ, ਕਿੱਥੇ ਐਕਸੀਲੇਟਰ।
ਹੂੰ ਹੂੰ। ਉੱਦਾਂ ਮਾੜਾ ਜਿਹਾ ਦਿਖਣਾ ਵੀ ਚਾਹੀਦਾ ਆਪਾਂ ਨੂੰ ਕਿ ਨਹੀਂ?
ਨਹੀਂ ਉੱਦਾਂ ਜਿੱਦਾਂ ਹੁਣ ਗੱ- ਹੁਣ ਗੱਡੀ ਖੜੀ ਆ, ਠੀਕ ਹੈ ਨੀ, ਹੁਣ ਤਾਂ ਤੁਸੀਂ ਦੇਖ ਸਕਦੇ ਆ, ਪਰ ਚਲੋ ਨਹੀਂ ਦੀਦਾ ਕੋਈ ਚੱਕਰ ਨਹੀਂ ਆ, ਪਰ ਤੁਸੀਂ ਫੀਲ ਕਰਨਾ ਉਹਨੂੰ।
ਜਿੱਦਾਂ ਹੁਣ ਮੈਨੂੰ ਦਿਖਦਾ ਨਹੀਂ। ਹੂੰ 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 ਹੂੰ। ਸਹੀ ਹੈ।
ਇਹ ਜਿੱਦਾਂ ਹੁਣ ਆਪਾਂ ਥੱਲੇ ਦੇਖਣ ਦੀ ਲੋੜ ਨਾ ਪਵੇ ਆਪਾਂ ਨੂੰ, ਬਸ ਇਹ ਯਾਨੀ ਕਿ ਫੀਲ ਕਰੋ ਕਿੱਥੇ ਕਲੱਚ, ਕਿੱਥੇ ਬ੍ਰੇਕ, ਕਿੱਥੇ ਰੇਸ ਹੈ, ਬਸ ਦੇਖਣ ਦੀ ਲੋੜ ਨਾ ਪਵੇ।
ਹੂੰ ਹੂੰ ਹੂੰ। ਸਹੀ।
ਜੇ ਆਪਾਂ ਇੱਦਾਂ ਥੱਲੇ ਦੇਖਦੇ ਆ, ਮੁੜ ਕੇ ਬਾਅਦ ਵਿੱਚ ਕੀ ਹੋਣਾ ਤੁਹਾਨੂੰ ਦੱਸੀ ਜਾਂਦਾ ਕਿ ਮੂਹਰੇ ਕੁਛ ਦਿਸਣਾ ਨੀਗਾ, ਧਿਆਨ ਸਾਰਾ ਥੱਲੇ ਗਿਆ ਹੋਣਾ ਆ, ਮੁੜ ਕੇ ਗੱਡੀ ਘੁੰਮ ਗਈ, ਐਕਸੀਡੈਂਟ ਹੋ ਜਾਣਾ, ਠੀਕ ਹੈ ਨਾ?
ਹੂੰ ਹੂੰ ਹੂੰ
ਪਤਾ ਲੱਗ ਗਿਆ ਹੁਣ।
ਹੂੰ ਹੂੰ
ਤੇ ਇੱਕ ਵਾਰੀ ਗੇਅਰ ਪਾ ਕੇ ਦੇਖ ਲਓ ਹੁਣ ਖੜੀ ਗੱਡੀ ਤੇ, ਕਲੱਚ ਫੁੱਲ ਦੱਬ ਕੇ ਪਹਿਲਾ ਗੇਅਰ ਪਾਇਓ, ਠੀਕ ਹੈ, ਦੂਸਰਾ ਗੇਅਰ ਇੱਦਾਂ ਪਾਇਓ, ਠੀਕ ਹੈ। ਹੁਣ ਨਿਊਟਰਲ ਕਰੋ ਗੱਡੀ, ਹਾਂ ਸਹੀ ਹੈ, ਠੀਕ ਹੈ। ਤੇ ਜਦੋਂ ਹੁਣ ਤੁਸੀਂ ਗੱਡੀ ਚਲਾਉਣੀ ਆ, ਇੱਥੇ ਹੀ ਚਲਾਉਣੀ ਆ ਗੱਡੀ ਆਪਾਂ, ਠੀਕ ਹੈ।
ਹੂੰ ਹੂੰ
ਤੇ ਆਪਣੀ ਲੈਫਟ ਆਪਣੀ ਲੈਫਟ ਸਾਈਡ ਆ, ਠੀਕ ਹੈ, ਗੱਭੇ ਨਾ ਗੱਡੀ ਲੈ ਕੇ ਜਾਇਓ, ਨਾ ਰਾਈਟ ਤੇ ਗੱਡੀ ਚਲਾਇਓ, ਆਪਣੀ ਲੈਫਟ ਸਾਈਡ ਤੇ ਹੀ ਗੱਡੀ ਨੂੰ ਚਲਾਇਓ।
ਹੂੰ ਹੂੰ ਹੂੰ
ਆ ਜਿਹੜੀ ਵਾਈਟ ਲਾਈਨ ਬਣੀ ਹੋ ਆ, ਇਹ ਸ਼ੀਸ਼ੇ ਵਿੱਚ ਵੀ ਸਾਨੂੰ ਦਿਸਣੀ ਆ ਜਦੋਂ ਗੱਡੀ ਚਲਾਉਣੀ ਆ।
ਹੂੰ
ਇਹ ਤੋਂ ਥੋੜ੍ਹਾ ਜਿਹਾ ਫਾਸਲਾ ਬਣਾ ਕੇ ਆਪਾਂ ਚੱਲੀ ਜਾਣਾ ਆ।
ਹੂੰ ਹੂੰ। ਜਿੱਦਾਂ ਇੱਥੋਂ ਸੈਂਟਰ ਚ ਨਹੀਂ ਦਿਖਦਾ ਮੈਨੂੰ।
ਇਹ ਨਹੀਂ ਆਪਾਂ ਦੇਖਣਾ ਸ਼ੀਸ਼ਾ, ਇਹ ਹਲੇ ਸ਼ੀਸ਼ਾ ਮੈਂ ਆਪਣੇ ਨੂੰ ਰੱਖਣਾ ਆ, ਤੁਹਾਨੂੰ ਦੋ ਸ਼ੀਸ਼ੇ ਦਿੱਤੇ ਆ, ਇਹ ਸ਼ੀਸ਼ਾ ਮੈਂ ਆਪਣੇ ਨੂੰ ਰੱਖਣਾ ਕਿਉਂਕਿ ਮੈਨੂੰ ਵੀ ਪਤਾ ਚੱਲਦਾ ਰਹੇ ਪਿੱਛੇ ਕੌਣ ਆਉਂਦਾ ਹੈ, ਠੀਕ ਹੈ।
ਹਾਂ। ਸਹੀ। ਹੂੰ ਹੂੰ। ਸਹੀ ਹੈ। ਹੂੰ ਹੂੰ।
ਚਲੋ ਸਟਾਰਟ ਕਰੀਏ ਫਿਰ। ਤੇ ਹੈਂਡ ਬ੍ਰੇਕ ਡਾਊਨ ਕਰੋ, ਦੱਬ ਕੇ ਇਹਨੂੰ ਡਾਊਨ ਕਰੋ, ਦੱਬ ਦਿਓ ਇਹਨੂੰ। ਹੂੰ ਠੀਕ ਹੈ, ਕਲੱਚ ਪ੍ਰੈਸ ਕਰੋ ਹੁਣ ਫੁੱਲ, ਪਹਿਲਾ ਗੇਅਰ ਪਾ ਲਓ। ਠੀਕ ਹੈ, ਹੁਣ ਛੱਡਣਾ ਦਾ ਪਤਾ ਕਲੱਚ ਕਿੱਦਾਂ ਛੱਡਣਾ?
ਹੌਲੀ ਹੌਲੀ।
ਪਹਿਲਾਂ ਹਾਂ ਹੌਲੀ ਹੌਲੀ ਕਲੱਚ ਛੱਡੋ, ਜਿੱਥੇ ਗੱਡੀ ਚੱਲ ਪਈ ਉੱਥੇ ਕਲੱਚ ਤੁਸੀਂ ਰੋਕਣਾ ਆ।
ਅੱਧਾ। ਹੂੰ ਹੂੰ
ਠੀਕ ਹੈ, ਜਦੋਂ ਗੱਡੀ ਚੱਲ ਪਈ ਆ ਚੰਗੀ ਤਰ੍ਹਾਂ ਫਿਰ ਸਾਰਾ ਕਲੱਚ ਛੱਡਣਾ। ਪਹਿਲਾਂ ਹਾਫ ਕਲੱਚ, ਜਦੋਂ ਗੱਡੀ ਚੱਲੀ ਫਿਰ ਫੁੱਲ ਕਲੱਚ ਛੱਡਿਓ। ਚਲੋ ਹੁਣ ਤੋਰੋ ਗੱਡੀ, ਸ਼ੀਸ਼ਾ ਦੇਖ ਲਿਓ ਉੱਧਰੋਂ। ਬਾਕੀ ਸਟੀਅਰਿੰਗ ਦਾ ਪਤਾ ਹੀ ਹੋਣਾ ਆ। ਮੰਨ ਲਓ ਹੁਣ ਤੁਸੀਂ ਰਾਈਟ ਨੂੰ ਕੱਟਣੀ ਆ, ਮਾੜਾ ਜਿਹਾ ਉੱਧਰ ਨੂੰ ਕੱਟਦੇ ਹੋ, ਮੁੜ ਕੇ ਟਾਇਰ ਸਿੱਧੇ ਕਰਨੇ ਪੈਣੇ ਆ।
ਹੂੰ।
ਜੇ ਲੈਫਟ ਨੂੰ ਲੈ ਕੇ ਆਉਣੀ ਆ, ਮਾੜੀ ਇੱਧਰ ਨੂੰ ਕਰ ਲਿਓ, ਫਿਰ ਸਿੱਧੀ ਕਰ ਲਿਓ ਬਸ।
ਸਹੀ ਹੈ।
ਠੀਕ ਹੈ, ਤੇ ਇੱਥੇ ਟਾਇਰ ਸਿੱਧੇ ਹੋਣੇ ਆ ਜਿ- ਜਿੱਥੇ ਸਟੀਅਰਿੰਗ ਆਪਣਾ ਸਿੱਧਾ ਆ।
ਹੂੰ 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 ਹੂੰ
ਚਲੋ ਹੁਣ ਕਲੱਚ ਛੱਡੋ ਹੌਲੀ ਹੌਲੀ, ਹੌਲੀ ਹੌਲੀ ਛੱਡੋ ਕਲੱਚ, ਐਕਸਲੇਟਰ ਨਾ ਦੱਬਿਓ, ਇਕੱਲਾ ਕਲੱਚ ਛੱਡੋ ਬਸ, ਇੱਦਾਂ ਗੱਡੀ ਚੱਲ ਪੈਣੀ ਆਪਣੀ।
ਹੂੰ ਹੂੰ
ਛੱਡੋ ਛੱਡੋ, ਹੋਰ ਛੱਡੋ ਥੋੜ੍ਹਾ ਜਿਹਾ। ਹੂੰ ਹੂੰ ਥੋੜ੍ਹਾ ਹੋਰ ਛੱਡ ਦਿਓ। ਇੱਥੇ ਕਲੱਚ ਰੋਕਣਾ ਤੁਸੀਂ, ਠੀਕ ਆ, ਹੋਰ ਨਾ ਕਲੱਚ ਛੱਡੋ, ਮਾੜੀ ਇੱਧਰ ਨੂੰ ਰੋਕੋ ਗੱਡੀ।
ਹੂੰ ਹੂੰ।
ਤੇ ਹੁਣ ਸਾਰਾ ਕਲੱਚ ਛੱਡ ਦਿਓ। ਠੀਕ ਹੈ, ਛੱਡਤਾ ਕਲੱਚ।
ਹਾਂਜੀ।
ਠੀਕ ਹੈ, ਗੱਡੀ ਹੁਣ ਚੱਲੀ ਜਾਣ ਦਿਓ। ਤੁਸੀਂ ਸਪੀਡ ਹੁਣ ਦਸ ਦੀ ਰੱਖਿਓ ਆਪਣੀ। ਹੁਣ ਐਕਸਲੇਟਰ ਥੋੜ੍ਹਾ ਜਿਹਾ ਦੱਬੋ, ਦਸ ਤੋਂ ਥੋੜ੍ਹੀ ਭਾਵੇਂ ਉੱਤੇ ਕਰ ਲਓ ਸਪੀਡ, ਐਕਸਲੇਟਰ ਥੋੜ੍ਹਾ ਜਿਹਾ ਦੱਬਿਓ। ਦੱਬਿਆ? ਆ ਦੇਖੋ ਹੁਣ ਗੱਡੀ ਇੱਧਰ ਨੂੰ ਜਾਂਦੀ ਹੈ, ਮਾੜੀ ਇੱਧਰ ਨੂੰ ਕਰੋ। ਹੁਣ ਇੱਥੇ ਰੱਖੋ ਗੱਡੀ। ਆ ਜਿਹੜਾ ਹੁਣ ਲੈਫਟ ਸ਼ੀਸ਼ਾ ਆ, ਇਹਦੇ ਵਿੱਚ ਦੇਖੋ ਤੁਹਾਨੂੰ ਵਾਈਟ ਲਾਈਨ ਦੀਦੀ ਆ, ਦੇਖਿਓ ਇੱਧਰ ਨੂੰ।
ਹਾਂਜੀ।
ਇਹ ਤੁਸੀਂ ਇੱਥੋਂ ਯਾਨੀ ਕਿ ਅੰਦਾਜ਼ਾ ਲਾ ਸਕਦੇ ਆ ਜਿੱਦਾਂ ਸ਼ੀਸ਼ੇ ਵਿੱਚੋਂ ਕਿ ਗੱਡੀ ਕਿੱਥੇ ਆਪਣੀ ਚੱਲਦੀ ਪਈ ਆ। ਹੁਣ ਮੂਹਰੇ ਬੰਦੇ ਆ, ਆ ਇੱਥੇ ਗੱਡੀ ਆਪਣੀ, ਹੁਣ ਸ਼ੀਸ਼ਾ ਦੇਖੋ ਉੱਧਰ ਰੋਡ ਖਾਲੀ ਆ, ਬਸ ਉਧਰ ਨੂੰ ਗੱਡੀ ਫਿਰ ਮੂਵ ਕਰਨੀ ਆ।
ਹੂੰ ਹੂੰ। ਹਾਂਜੀ।
ਆ ਸਿੱਧੀ ਗੱਡੀ, ਇਹ ਸ਼ੀਸ਼ਾ ਦੇਖ ਕੇ ਹੀ ਗੱਡੀ ਮੂਵ ਕਰਨੀ ਤੁਸੀਂ।
ਹੂੰ ਹੂੰ ਹੂੰ
ਮੰਨ ਲਓ ਜੇ ਪਿੱਛੇ ਕੋਈ ਗੱਡੀ ਆਉਂਦੀ ਹੈ, ਫਿਰ ਆਪਾਂ ਉਧਰ ਨੂੰ ਨਹੀਂ ਕਰ ਸਕਦੇ, ਆਪਾਂ ਨੂੰ ਫਿਰ ਕਲੱਚ ਦਬਾ ਕੇ ਥੋੜ੍ਹੀ ਜਿਹੀ ਬ੍ਰੇਕ ਲਾਉਣੀ ਪੈਣੀ, ਹੌਲੀ ਕਰਨੀ ਪੈਣੀ car. ਹੁਣ ਇੱਥੇ ਰੱਖੋ, ਕੋਈ ਨਹੀਂ ਨਿਕਲ ਜਾਣਾ ਉਹਨਾਂ ਨੇ। ਚਲੋ ਤੋਰੋ ਗੱਡੀ ਮਾੜੀ ਜਿਹੀ, ਰੇਸ ਦੱਬੋ, ਬਸ ਠੀਕ ਹੈ, ਇੱਥੇ ਰੱਖੋ। ਆ ਸਟੀਅਰਿੰਗ ਜਿਹੜਾ ਆ ਘੁੱਟ ਕੇ ਵੀ ਨਾ ਫੜਿਓ, ਸਮੂਥ ਜਿਹਾ ਫੜਿਓ ਸਟੀਅਰਿੰਗ ਨੂੰ।
ਹੂੰ ਹੂੰ
ਤੇ ਆਪਾਂ ਅੱਗੇ ਜਾ ਕੇ ਫਿਰ ਗੱਡੀ ਰੋਕਣੀ ਵੀ ਆ, ਯਾਨੀ ਕਿ ਤੁਹਾਨੂੰ ਪੈਰਾਂ ਦਾ ਪਤਾ ਲੱਗੂਗਾ, ਗੱਡੀ ਰੋਕ ਕੇ ਚਲਾਵਾਂਗੇ ਹੈ ਨਾ, ਕਿੱਦਾਂ ਬ੍ਰੇਕ ਲੱਗਣੀ ਹੈ ਨਾ, ਫਿਰ ਉਹ ਵੀ ਤੁਹਾਨੂੰ ਮੈਂ ਦੱਸੂਗਾ। ਸ਼ੀਸ਼ਿਆਂ ਵਿੱਚ ਰੋਡ ਦਾ ਵੀ ਤੁਹਾਨੂੰ ਪਤਾ ਲੱਗਣਾ, ਸ਼ੀਸ਼ਿਆਂ ਵਿੱਚ ਇਹ ਵੀ ਪਤਾ ਲੱਗਣਾ ਪਿੱਛੇ ਕੌਣ ਆਉਂਦਾ ਪਿਆ।
ਹੂੰ
ਉੱਧਰ ਨੂੰ ਮਾੜੀ ਬਸ। ਬਾਕੀ ਹੌਰਨ ਜਿਹੜਾ ਮਾਰਨਾ ਆ ਇੱਥੋਂ, ਠੀਕ ਹੈ, ਕਿਸੇ ਨੂੰ ਵੀ ਓਵਰਟੇਕ ਕਰੋਗੇ ਤਾਂ ਹੌਰਨ ਜ਼ਰੂਰ ਮਾਰ ਲੈਣਾ, ਜਿੱਦਾਂ ਅਗਲੇ ਨੂੰ ਪਤਾ ਲੱਗ ਜੂਗਾ ਕੋਈ ਆਉਂਦਾ ਹੈ ਨਾ।
ਹੂੰ ਹੂੰ ਹੂੰ।
ਤੇ ਮਾੜੀ ਇੱਥੋਂ ਨੂੰ ਆ ਜਿੱਦਾਂ ਹੁਣ ਮੂਹਰੇ ਦੇਖੋ ਮੋਟਰਸਾਈਕਲ ਆ, ਸ਼ੀਸ਼ਾ ਦੇਖਿਆ ਕਰੋ, ਮਾੜੀ ਇੱਥੋਂ ਕਰ ਲਓ ਬਸ, ਠੀਕ ਹੈ। ਹਲਕਾ ਸਿੱਧੀ ਕਰ ਲਓ। ਹੁਣ ਮੂਹਰੇ ਮੋਟਰਸਾਈਕਲ ਆ, ਸ਼ੀਸ਼ਾ ਦੇਖੋ, ਰੋਡ ਖਾਲੀ ਕਰੋ, ਹਲਕਾ ਜਿਹਾ ਫਾਸਲਾ ਵਾ, ਠੀਕ ਹੈ, ਇੰਨਾ ਫਾਸਲਾ ਬਹੁਤ ਹੈ, ਇੱਥੇ ਰੱਖ ਲਓ, ਹਾਰਨ ਮਾਰ ਲਈਦਾ ਹੁੰਦਾ। ਚਲੋ ਚਲਾਓ ਗੱਡੀ। ਹੁਣ ਇੱਥੇ ਗੱਡੀ ਆਪਾਂ ਸਟਾਪ ਕਰਨੀ ਆ, ਰੇਸ ਤੋਂ ਪੰਜਾ ਚੱਕੋ ਤੁਸੀਂ ਤੇ ਕਲੱਚ ਫੁੱਲ ਦੱਬੋ, ਫੁੱਲ ਕਲੱਚ, ਬ੍ਰੇਕ ਹੌਲੀ ਹੌਲੀ ਲਾਓ, ਹੌਲੀ ਹੌਲੀ ਬ੍ਰੇਕ, ਹੌਲੀ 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 ਹੌਲੀ, ਹਾਂ ਠੀਕ ਹੈ, ਪਰ ਹੌਲੀ ਹੌਲੀ। ਹੁਣ ਬ੍ਰੇਕ ਛੱਡ ਦਿਓ, ਛੱਡਤੀ। ਤੇ ਹੁਣ ਫੇਰ ਦੇ ਆਪਾਂ ਗੱਡੀ ਚਲਾਉਣੀ ਆ, ਚਲਾਓ ਗੱਡੀ ਜਿੱਦਾਂ ਤੁਸੀਂ ਚਲਾਉਂਦੇ ਸੀਗੇ, ਕਲੱਚ ਹੌਲੀ ਹੌਲੀ ਛੱਡੋ। ਹਾਂ ਜਿੱਥੇ ਗੱਡੀ, ਚਲੋ ਤੁਸੀਂ ਤੋਰੋ ਗੱਡੀ, ਉਧਰ ਬਹੁਤ ਜਗ੍ਹਾ ਉਹਨੇ ਨਿਕਲ ਜਾਣਾ ਟਰੈਕਟਰ ਨੇ। ਚਲੋ ਠੀਕ ਹੈ, ਹਾਂ ਇੱਥੇ ਕਲੱਚ ਰੋਕ ਕੇ ਰੱਖਣਾ ਤੁਸੀਂ, ਛੱਡ ਦਿਓ ਸਾਰਾ ਕਲੱਚ ਹੁਣ। ਪਰ ਜਦੋਂ ਗੱਡੀ ਚੱਲ ਪਈ ਫਿਰ ਕਲੱਚ ਛੱਡ ਦੇਣਾ ਔਰ ਇਸ ਵੇ ਦੱਬੋ। ਜਦੋਂ ਬ੍ਰੇਕ ਲਾਉਣੀ ਹੈ ਤੁਸੀਂ ਕਲੱਚ ਦਬਾ ਕੇ, ਚਲੋ ਬ੍ਰੇਕ ਤਾਂ ਤੁਸੀਂ ਲਾਈ ਹੈ, ਪਰ ਥੋੜ੍ਹੀ ਜਿਹੀ ਆਪਾਂ ਤੇਜ਼ੀ ਤੇਜ਼ ਨਾਲ ਨਾ ਬ੍ਰੇਕ ਲਾਈ ਆ, ਪਰ ਹੌਲੀ ਕਰਕੇ ਬ੍ਰੇਕ ਲਾਉਣੀ ਹੈ। ਤੇ ਬਾਕੀ ਸ਼ੀਸ਼ਾ ਦੇਖ ਲਈਦਾ ਹੁੰਦਾ, ਪਤਾ ਲੱਗ ਜਾਂਦਾ ਪਿੱਛੇ ਕੋਈ ਆਉਂਦਾ ਤਾਂ ਨਹੀਂ ਹੈ, ਸ਼ੀਸ਼ਾ ਦੇਖ ਕੇ ਬ੍ਰੇਕ ਲਾਈ ਦੀ ਹੁੰਦੀ ਹੈ। ਹਾਰਨ ਮਾਰੋ ਇੱਥੇ। ਆਪਾਂ ਹੁਣ ਅੱਗੇ ਫੇਰ ਸਟਾਪ ਕਰਨੀ ਗੱਡੀ। ਹਾਂ ਹਾਂ ਚਲੋ ਬਸ, ਰੇਸ ਘੱਟ, ਰੇਸ ਜ਼ਿਆਦਾ ਨਹੀਂ ਆਪਾਂ ਦੱਬਣੀ। ਗੱਡੀ ਦੀ ਆਵਾਜ਼ ਆਉਣ ਲੱਗ ਪੈਂਦੀ, ਫਿਰ ਗੱਡੀ ਦੂਜਾ ਗੀਅਰ ਮੰਗਦੀ ਹੈ, ਹਲੇ ਆਪਾਂ ਦੂਜਾ ਗੀਅਰ ਨਹੀਂ ਪਾਉਣਾ। ਤੁਸੀਂ ਦਸ ਪੰਜਾਹ ਜਿਹੜੀ ਆ ਨਾ ਦਸ ਦੀ ਸਪੀਡ ਆ, ਥੋੜ੍ਹੀ ਉੱਤੇ ਕਰ ਲਓ, ਵੀਹ ਤੇ ਨਾ ਲੈ ਕੇ ਜਾਓ ਬਸ ਸਪੀਡ, ਪੈਰ ਟਿਕਾਉਣ ਦੀ ਕੋਸ਼ਿਸ਼ ਕਰੋ।
ਹੂੰ ਹੂੰ ਸਹੀ ਹੈ।
ਇੱਧਰ ਰੱਖੋ, ਇੱਥੇ ਕੋਈ ਗੱਡੀ ਫੇਰ ਆਪਾਂ ਸਟਾਪ ਕਰਨੀ ਆ।
ਅੱਛਾ।
ਹਾਂ ਰੇਸ ਤੋਂ ਪੰਜਾ ਚੱਕ ਲਓ, ਕਲੱਚ ਫੁੱਲ ਦੱਬੋ, ਕਲੱਚ ਫੁੱਲ, ਹੌਲੀ ਹੌਲੀ ਬ੍ਰੇਕ ਲਾਓ, ਹੌਲੀ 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 ਇੱਥੇ। ਹਾਂ ਇੱਦਾਂ ਬ੍ਰੇਕ ਲਾਈ ਦੀ ਜਾਂਦੀ ਆ, ਹੁਣ ਸਹੀ ਬ੍ਰੇਕ ਲੱਗੀ ਆ। ਹੁਣ ਬ੍ਰੇਕ ਛੱਡ ਦਿਓ, ਹੁਣ ਫਿਰ ਇੱਦਾਂ ਗੱਡੀ ਚਲਾਓ। ਦੇਖੋ ਜਿੱਦਾਂ ਤੁਹਾਨੂੰ ਮੈਂ ਦੱਸਿਆ, ਹੌਲੀ ਹੌਲੀ ਕਲੱਚ ਛੱਡੋ, ਠੀਕ ਹੈ। ਹੁਣ ਛੱਡ ਦਿਓ ਸਾਰਾ ਕਲੱਚ, ਸਹੀ ਆ, ਠੀਕ ਹੈ।
ਹੂੰ
ਬਾਕੀ ਹੁਣ ਜਿੱਦਾਂ ਨਾ ਬ੍ਰੇਕ ਲਾਈ, ਹੁਣ ਠੀਕ ਸੀਗੀ ਬ੍ਰੇਕ, ਕਿਉਂਕਿ ਹੁਣ ਹੌਲੀ ਹੌਲੀ ਬ੍ਰੇਕ ਲੱਗੀ ਆ, ਨਾਲੇ ਝਟਕਾ ਨਹੀਂ ਲੱਗਾ ਗੱਡੀ ਨੂੰ।
ਹੂੰ ਹੂੰ
ਚਲੋ ਛੱਡਤਾ ਕਲੱਚ, ਹਾਂ ਐਕਸੀਲੇਟਰ ਦੱਬੋ, ਚਲੋ ਠੀਕ ਆ।
ਐਕਸੀਲੇਟਰ। ਹਾਂਜੀ।
ਬਸ ਵੀਹ ਤੇ ਨਾ ਆਪਣੀ ਸਪੀਡ ਜਾਵੇ, ਵੀਹ ਤੋਂ ਥੱਲੇ ਰੱਖੋ, ਪੈਰ ਟਿਕਾਉਣ ਦੀ ਕੋਸ਼ਿਸ਼ ਕਰੋ ਐਕਸੀਲੇਟਰ ਤੇ ਵੀ ਥੋੜ੍ਹੀ ਇੱਥੇ ਬਸ, ਠੀਕ ਹੈ। ਚਲੋ ਹਲਕੀ ਰੇਸ ਦੱਬੋ ਥੋੜ੍ਹੀ ਜਿਹੀ। ਬਸ।